ਵੈਸੇ ਤਾਂ ਜਿਹੜੀ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਜਿਹੜਾ ਮਰਨ ਜਿਉਣ ਆ, ਇਹ ਹਮੇਸ਼ਾ ਇੱਕ ਇੱਕ ਸਕਿੰਟ ਤੇ ਜਿਹੜਾ ਇਹ ਚੱਲਦਾ ਰਹਿੰਦਾ ਵਾ, ਕਿਉਂਕਿ ਜਿਹੜਾ ਦੁਨੀਆ ਤੇ ਆਇਆ ਵਾ, ਉਹਨੇ ਜਿਹੜਾ ਇੱਕ ਦਿਨ ਜਾਣਾ ਵੀ ਹੈਗਾ। ਤੇ ਇਹ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ ਇਹ ਇੱਕ ਨਾਲ ਨਹੀਂ, ਇਹ ਸਾਰਿਆਂ ਦੇ ਨਾਲ ਜਿਹੜਾ ਇਹ ਹੁੰਦਾ ਹੀ ਰਹਿੰਦਾ ਵਾ। ਤੇ ਇਸੇ ਤਰ੍ਹਾਂ ਹੀ ਜਿਵੇਂ ਜਿਵੇਂ ਸੱਭਿਆਚਾਰ ਹੁੰਦਾ ਜਿਵੇਂ ਦਾ, ਉਵੇਂ ਦਾ ਜਿਹੜਾ ਉਹ ਲੋਕ ਵਰਤਾਵਾ ਕਰਕੇ ਉਹਨਾਂ ਨੂੰ ਜਿਹੜਾ ਉਹ ਮਤਲਬ ਇਸ ਤੋਂ ਦੁਨੀਆ ਤੋਂ ਜਿਹੜਾ ਘੱਲ ਦਿੰਦੇ ਨੇ। ਇਸੇ ਤਰ੍ਹਾਂ ਹੀ ਜਿਵੇਂ ਪੰਜਾਬ ਦੇ ਵਿੱਚ ਆਪਣੇ ਸੰਸਕਾਰ ਹੁੰਦਾ ਵਾ, ਸੰਸਕਾਰ ਤੋਂ ਬਾਅਦ ਜਿਹੜੀਆਂ ਪੰਜਾਬੀ ਭਾਸ਼ਾ ਦੇ ਵਿੱਚ ਕਹਿ ਦਈਏ ਆਪਾਂ ਹੱਡੀਆਂ ਹੁੰਦੀਆਂ ਜਾਂ ਫੁੱਲ, ਆਪਾਂ ਵੈਸੇ ਕਹਿੰਦੇ ਪੰਜਾਬੀ ਭਾਸ਼ਾ ਦੇ ਵਿੱਚ ਫੁੱਲ, ਤੇ ਉਹਨਾਂ ਨੂੰ ਆਪਾਂ ਕੀ ਕਰਦੇ ਆ ਕਿ ਜਦੋਂ ਭੋਗ ਪੈ ਜਾਂਦਾ, ਭੋਗ ਤੋਂ ਬਾਅਦ ਆਪਾਂ ਜਾਂ ਕੀਰਤਪੁਰ ਸਾਹਿਬ ਜਾਂ ਹਰੀਕੇ ਪੱਤਣ ਜਾਂ ਕਹਿੰਦੇ ਆਪਾਂ ਕਹਿ ਦਿੰਦੇ ਆ ਵੀ ਵਗਦੇ ਪਾਣੀ ਦੇ ਵਿੱਚ ਉਹਨਾਂ ਨੂੰ ਆਪਾਂ ਜਲ ਪ੍ਰਵਾਹ ਕਰਦੇ ਆ। ਤੇ ਇਹ ਜਿਹੜਾ ਹਰ ਇੱਕ ਬੰਦਾ ਹੀ ਜਿਹੜਾ ਇਵੇਂ ਕਰਦਾ ਵਾ। ਪਰ ਆਹ ਜਿਹੜੇ ਆਪਣੇ ਖੜ੍ਹੇ ਆ ਪਰਿਵਾਰ, ਇਹ ਹੈਗਾ ਪਿੰਡ ਕੋਟ ਕਰੋੜ ਤੋਂ ਮਾਤਾ ਨਸੀਬ ਕੌਰ ਸੁਪਤਨੀ ਬੁੱਗਰ ਸਿੰਘ, ਜਿਹੜੇ ਪਿਛਲੇ ਕੁਝ ਦਿਨ ਪਹਿਲਾਂ ਜਿਹੜੇ ਅਕਾਲ ਚਲਾਣਾ ਕਰ ਗਏ ਸੀਗੇ ਤੇ ਉਹਨਾਂ ਦੇ ਅੱਜ ਭੋਗ ਪਏ ਆ। ਤੇ ਭੋਗ ਤੋਂ ਬਾਅਦ ਤਕਰੀਬਨ ਹੁਣ 4:30 ਦਾ ਜਿਹੜਾ ਟਾਈਮ ਹੋ ਗਿਆ ਵਾ ਤੇ ਇਹਨਾਂ ਨੇ ਸਾਰੇ ਪਰਿਵਾਰ ਨੇ ਰਲ ਮਿਲ ਕੇ ਇੱਕ ਨਵਾਂ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਦੁਨੀਆ ਨੂੰ ਕਿ ਇਹਨਾਂ ਨੇ ਇਹ ਮੈਸੇਜ ਇਹ ਦਿੱਤਾ ਕਿ ਇਹ ਕਹਿੰਦੇ ਵੀ ਅਸੀਂ ਜਿਹੜੀਆਂ ਮਾਤਾ ਦੀਆਂ ਜਿਹੜੀਆਂ ਹਸਤੀਆਂ, ਉਹ ਨਾ ਕਹਿੰਦੇ ਅਸੀਂ ਵੀ ਆਪਣੇ ਖੇਤ ਦੇ ਵਿੱਚ ਹੀ ਜਿਹੜੀਆਂ ਦਫਨ ਕਰਨੀਆਂ, ਉੱਤੇ ਇੱਕ ਲਾਉਣਾ ਪੌਦਾ। ਇਹਦੇ ਨਾਲ ਨਾਲੇ ਤਾਂ ਇਹਨਾਂ ਦੀਆਂ ਜਿਹੜੀਆਂ ਯਾਦਾਂ ਮਾਤਾ ਨਾਲ ਜੁੜੀਆਂ ਰਹਿਣਗੀਆਂ, ਕਿਉਂਕਿ ਆਪਾਂ ਐਂ ਕਰਦੇ ਜਦੋਂ ਆਪਾਂ ਜਲ ਪ੍ਰਵਾਹ ਕਰ ਦਿੰਦੇ ਆ, ਮਹੀਨਾ ਖੰਡ, 2 ਮਹੀਨੇ, ਸਾਲ, 2 ਸਾਲ, 3 ਸਾਲ, ਉਦੋਂ ਬਾਅਦ ਆਪਾਂ ਜਿਹੜਾ ਭੁੱਲ ਜਾਂਦੇ ਆ ਇਨਸਾਨ ਨੂੰ। ਕਿਤੇ ਕਿਤੇ ਚਲੋ ਆਪਣੇ ਯਾਦ ਆਉਂਦਾ ਵਾ, ਆਉਂਦਾ ਵੀ ਆਪਾਂ ਵੈਸੇ ਆਪਾਂ ਗੱਲ ਵੀ ਨਹੀਂ ਕਰਦੇਗੇ। ਉਸ ਤੋਂ ਬਾਅਦ ਕੀ ਹੁੰਦਾ, ਜੇ ਆਪਾਂ ਪੌਦਾ ਲਾਵਾਂਗੇ ਤੇ ਜਦੋਂ ਵੀ ਆਪਾਂ ਲੰਘਦੇ ਟੱਪਦੇ ਖੇਤ ਆਵਾਂਗੇ, ਵੈਸੇ ਤਾਂ ਆਪਾਂ ਰੋਜ਼ਾਨਾ ਖੇਤ ਆਉਣਾ ਹੀ ਆ, ਜਦੋਂ ਆਪਾਂ ਆਵਾਂਗੇ ਤਾਂ ਮਾਤਾ ਦੀਆਂ ਜਿਹੜੀਆਂ ਯਾਦਾਂ ਆਪਣੇ ਦਰਖਤ ਨਾਲ ਜੁੜੀਆਂ ਰਹਿਣਗੀਆਂ। ਆਪਾਂ ਦੇਖਾਂਗੇ ਤੇ ਮਾਤਾ ਨੂੰ ਵੀ ਉਹਦੇ ਵਿੱਚੋਂ ਆਪਾਂ ਦਰਖਤ ਦੇ ਵਿੱਚੋਂ ਇੱਕ ਯਾਦ ਕਰਾਂਗੇ। ਤੇ ਨਾਲੇ ਗੱਲ ਇੱਕ ਹੋਰ ਆ, ਜਦੋਂ ਇਹ ਦਰਖਤ ਵੱਡਾ ਹੋ ਗਿਆ, ਨਾਲੇ ਤਾਂ ਇਹ ਛਾਂ ਦਊਗਾ, ਬੈਠਣ ਦੇ ਕੰਮ ਆਊਗਾ, ਲੰਘਦਾ ਟੱਪਦਾ ਜਿਹੜਾ ਸੜਕ ਤੋਂ ਵੀਰ ਉਹ ਭਰਾ ਜਿਹੜਾ ਉਹ ਵੀ ਇੱਥੇ ਬੈਠਣਗੇ ਤੇ ਨਾਲੇ ਉਹ ਵੀ ਇੱਕ ਅਸੀਸਾਂ ਦੇਣਗੇ। ਤੇ ਬਾਕੀ ਜਿਹੜੀ ਇਹ ਗੱਲਬਾਤ ਆ ਸਾਰੀ ਆਪਾਂ ਪਰਿਵਾਰ ਦੇ ਮੈਂਬਰ ਨਾਲ ਕਰ ਲੈਂਦੇ ਆ। ਤੁਸੀਂ ਕੀ ਸੋਚ ਕੇ ਜਿਹੜਾ ਇਹ ਮਤਲਬ ਡਿਸੀਜਨ ਲਿਆ ਵਾ?
ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰੋ, ਸਾਡਾ ਪਰਿਵਾਰ ਨਾਲ ਅਸੀਂ ਆਪਦਾ ਜਾਣੀ ਕਿ ਵੀ ਇਹਦੇ ਸੰਬੰਧ ਬਾਰੇ ਅਸੀਂ ਰਾਏ ਕੀਤੀ ਤੇ ਅਸੀਂ ਸੋਚਿਆ ਵੀ ਅਸੀਂ ਆਪਦੀ ਦਾਦੀ ਦੀਆਂ ਅਸਤੀਆਂ ਖੇਤ ਦੇ ਵਿੱਚ ਦਫਨਾ ਰਹੇ ਹਾਂ। ਅਸੀਂ ਉੱਥੇ ਬੂਟਾ ਲਾ ਰਹੇ ਹਾਂ ਵੀ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਇਹ ਅਸੀਂ ਕੀਤਾ ਹੈ। ਤੇ ਸਾਰਿਆਂ ਨੂੰ ਲੋਕਾਂ ਨੂੰ ਇਹੀ ਮੈਸੇਜ ਆ ਸਾਡਾ ਬਈ ਆਪਦੀਆਂ ਅਸਤੀਆਂ ਜੋ ਵੀ ਪਰਿਵਾਰ ਦੀਆਂ, ਉਹ ਆਪਦੇ ਖੇਤ ਦੇ ਵਿੱਚ ਲਾਓ ਤੇ ਬੂਟੇ ਲਾਓ ਵੱਧ ਤੋਂ ਵੱਧ, ਵਾਤਾਵਰਨ ਨੂੰ ਸੰਭਾਲੀਏ।
ਆਪਾਂ ਆਪਣੇ ਤੋਂ ਸਿਆਣੇ ਜਿਹੜੇ ਆਪਣੇ ਪਿੰਡ ਦੇ ਗ੍ਰੰਥੀ ਸਿੰਘ ਗੁਰਦੁਆਰਾ ਸਾਹਿਬ ਦੇ, ਇਹਨਾਂ ਤੋਂ ਸੁਣ ਲੈਂਦੇ ਹਾਂ, ਇਹਨਾਂ ਦੇ ਕੀ ਵਿਚਾਰ ਨੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਮਹਾਰਾਜ ਜੀ ਦੀ ਪਾਵਨ ਗੁਰਬਾਣੀ ਦਾ ਫਰਮਾਨ ਹੈ, ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸੁਆਮੀ ਪਰਮੇਸ਼ਰ। ਗੁਰਬਾਣੀ ਨੇ ਮਾਂ ਪਿਓ ਨੂੰ ਜੋ ਗੁਰੂ ਦਾ ਦਰਜਾ ਦਿੱਤਾ ਹੈ ਵੀ ਮਾਂ ਪਿਓ ਸਾਡੇ ਗੁਰੂ ਆ। ਸੋ ਸਾਡੇ ਸਤਿਕਾਰਯੋਗ ਮਾਤਾ ਜੀ, ਮਾਤਾ ਨਸੀਬ ਕੌਰ, ਜਿਨ੍ਹਾਂ ਦਾ ਪਰਿਵਾਰ ਜੋ ਰਲ ਕੇ ਇੱਕ ਬਹੁਤ ਵੱਡਾ ਮੈਸੇਜ ਆ, ਤੇ ਇਹਦੇ ਨਾਲ ਜਿਹੜਾ ਹੈ ਇੱਥੇ ਇੱਕ ਪੌਦਾ ਲੱਗ ਜਾਵੇਗਾ, ਰੁੱਖ ਲੱਗ ਜਾਵੇਗਾ। ਤੇ ਮਹਾਰਾਜ ਨੇ ਜੋ ਬਾਣੀ ਵਿੱਚ ਜ਼ਿਕਰ ਕੀਤਾ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਜਿੰਨੇ ਰੁੱਖ ਹੋਣਗੇ ਓਨੀ ਸਾਫ਼ ਹਵਾ ਹੋਵੇਗੀ। ਤੇ ਇੱਕ ਆਪਾਂ ਆਪਣੇ ਮਾਂ ਪਿਓ ਦੀ ਯਾਦ ਦੇ ਨਾਲ ਜੁੜੇ ਰਹਿੰਦੇ ਹਾਂ, ਕਿਉਂਕਿ ਘਰ ਦੇ ਵਿੱਚ ਵੀ ਕਈ ਵਾਰ ਆਪਾਂ ਜਦੋਂ ਉਹਨਾਂ ਦਾ ਸੰਸਕਾਰ ਹੋ ਜਾਂਦਾ ਜਾਂ ਭੋਗ ਪੈ ਜਾਂਦਾ, ਬਾਅਦ ਦੇ ਵਿੱਚ ਨਾ ਕੰਮਾਂ ਕਾਰਾਂ ਦੇ ਵਿੱਚ ਹੀ ਆਪਾਂ ਇੰਨੇ ਬਿਜ਼ੀ ਹੋ ਜਾਂਦੇ ਹਾਂ ਕਿ ਆਪਾਂ ਨੂੰ ਉਹਨਾਂ ਦਾ ਨਹੀਂ ਚੇਤਾ ਰਹਿੰਦਾ। ਪਰ ਇਸ ਕਰਕੇ ਇਹ ਜੋ ਰੁੱਖ ਲੱਗਾ ਹੋਊਗਾ, ਨਾਲੇ ਉਹਨਾਂ ਦਾ ਆਪਾਂ ਨੂੰ ਚੇਤਾ ਸਦਾ ਹੀ, ਆਪਾਂ ਉਹਨਾਂ ਨਾਲ ਜੁੜੇ ਰਵਾਂਗੇ, ਨਾਲੇ ਇੱਕ ਰੁੱਖ ਦਾ ਵਾਧਾ ਹੋ ਗਿਆ ਹੈ। ਸੋ ਇਸੇ ਤਰ੍ਹਾਂ ਸੰਗਤਾਂ ਨੂੰ ਵੀ ਮੈਸੇਜ ਹੈ ਕਿ ਵੱਧ ਤੋਂ ਵੱਧ ਇਹ ਜੋ ਨਾ ਜੇ ਜਿਸ ਤਰ੍ਹਾਂ ਗੁਰਮੁਖ ਪਿਆਰੇ ਕਰ ਰਹੇ ਆ, ਆਪਾਂ ਵੀ ਸਾਰੇ ਰੱਬ ਨਾ ਕਰੇ, ਉਹਦਾ ਹੁਕਮ ਹੈ ਮਾਲਕ ਦਾ, ਪਰ ਆਪਾਂ ਵੱਧ ਤੋਂ ਵੱਧ ਇੱਦਾਂ ਯਾਦ ਜਿਹੜੀ ਉਹ ਲਾਈ ਜਾਵੇ, ਰੁੱਖ ਲੱਗ ਜਾਣਗੇ, ਇਹਦੇ ਨਾਲ ਵਾਤਾਵਰਨ ਸਾਫ਼ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੀ ਆਪਦਾ ਜੋ ਵੀ ਪ੍ਰਬੰਧ ਸੀ ਸਾਡਾ, ਜਾਂ ਦਰਖਤ ਲਾਉਣਾ ਸੀ, ਅਸੀਂ ਲਾ ਚੁੱਕੇ ਹਾਂ। ਸਾਡੀਆਂ ਇਹਦੇ ਨਾਲ ਯਾਦਾਂ ਜੁੜੀਆਂ ਰਹਿਣਗੀਆਂ ਜੀ ਸਾਡੀ ਦਾਦੀ ਜੀ ਦੀਆਂ, ਯਾਨੀ ਕਿ ਕੋਈ ਭੁੱਲਣ ਯੋਗ ਵਾਲਾ ਕੰਮ ਹੈ ਨਹੀਂਗਾ ਵੀ ਸਾਡੇ ਆਉਣ ਵਾਲੇ ਬੱਚੇ ਵੀ ਇਹਨੂੰ ਗਾਈਡ ਕਰਨਗੇ ਗਾਂਹ ਜੋ ਵੀ ਹੋਊਗਾ ਸਾਡਾ, ਵੀ ਇੱਦਾਂ ਬੱਚਿਆਂ ਨੂੰ ਅਸੀਂ ਜਾਗਰੂਕ ਕੀਤਾ ਹੈਗਾ ਬਈ ਇਸ ਤਰ੍ਹਾਂ ਜੋ ਵੀ ਹੈਗਾ ਕੋਈ ਨਵੀਂ ਨਵੀਂ ਜਨਰੇਸ਼ਨ ਆ, ਕੋਈ ਵੀ ਚੀਜ਼ ਹੈਗੀ ਉਹ ਇਸ ਤਰ੍ਹਾਂ ਦੇ ਖੇਤ ਦੇ ਵਿੱਚ ਜੋ ਵੀ ਅਸਤੀਆਂ ਕਿਸੇ ਦੀਆਂ ਬਜ਼ੁਰਗ ਦੀਆਂ, ਵੱਡੇ ਦੀਆਂ ਲਾਓ ਤੇ ਬੂਟੇ ਲਾਓ ਵੱਧ ਤੋਂ ਵੱਧ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।